ਭੈਣ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਇਹ ਵਰਤਾਰਾ ਜੋ ਵਾਪਰ ਰਿਹਾ ਵਾ, ਬੀਤੀ ਕੱਲ ਹੋਇਆ ਜਾਂ ਰਾਤ ਵੀ ਜਿਹੜਾ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਜਦੋਂ ਦਿੱਲੀ ਮੋਰਚਾ ਕਿਸਾਨੀ ਜਿੱਤ ਕੇ ਆਈ ਆ, ਲੋਕਾਂ ਦੀ ਚੇਤਨਾ ਦੇ ਵਿੱਚ ਇੱਕ ਵੱਡਾ ਵਾਧਾ ਹੋਇਆ ਤੇ ਲੋਕ ਜਿਹੜੇ ਅਕਾਲੀ ਕਾਂਗਰਸੀਆਂ ਤੋਂ ਬਹੁਤ ਜ਼ਿਆਦਾ ਅੱਕੇ ਹੋਏ ਸੀ ਤੇ ਇੱਕ ਤਰ੍ਹਾਂ ਦੇ ਨਾਲ ਉਸ ਚੇਤਨਾ ਦਾ ਲਾਹਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਿਲਿਆ। ਤੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਤੇ ਉਸ ਸਮੇਂ ਉਹ ਇਨਕਲਾਬ ਦਾ ਨਾਅਰਾ ਲੈ ਕੇ ਆਈ। ਇੱਕ ਤਰ੍ਹਾਂ ਦੇ ਨਾਲ ਅਸੀਂ ਉਦੋਂ ਵੀ ਇਹ ਗੱਲ ਕਹਿੰਦੇ ਸੀ ਕਿ ਇਹ ਇੱਕ ਨਕਲੀ ਇਨਕਲਾਬੀ ਪਾਰਟੀ ਆ, ਬਲਕਿ ਉਹਨਾਂ ਹੀ ਨੀਤੀਆਂ ਨੂੰ, ਉਹਨਾਂ ਹੀ ਸਾਰੀ ਚੀਜ਼ ਨੂੰ ਲਾਗੂ ਕਰਨ ਵਾਲੀ ਹੈਗੀ ਆ। ਬਲਕਿ ਉਸ ਤੋਂ ਵੀ ਗਾਂਹ ਜਿੱਥੇ ਬੀਜੇਪੀ ਇਹ ਕਾਨੂੰਨ ਲਿਆਉਣ ਵਾਲੀ ਆ ਤਾਂ ਉਹਦੀ ਹੀ ਬੀ ਟੀਮ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਰੂਲ ਕਰ ਰਹੀ ਹੈਗੀ ਆ। ਉਹ ਕਿਸਾਨੀ ਦੇ ਵੇਖ ਰਹੇ ਆ ਆਪਾਂ ਕਿ ਉਹ ਆਗੂ ਜਿਹੜੇ ਨੇ ਉਹਨਾਂ ਨੂੰ ਰਾਤ ਤੋਂ ਜਿਹੜੇ ਆ ਕਿਸੇ ਨੂੰ ਡਿਟੇਨ ਕਰ ਰਹੇ ਆ, ਕਿਸੇ ਨੂੰ ਅਰੈਸਟ ਕਰ ਰਹੇ ਆ। ਇਸ ਨੂੰ ਰੋਕਣ ਦੇ ਲਈ ਇਹ ਬਿਲਕੁਲ ਹੀ ਨਾਨ ਜਿਹੜਾ ਆ ਇੱਕ ਤਰ੍ਹਾਂ ਨਾਲ ਡੈਮੋਕ੍ਰੈਟਿਕ ਤਰੀਕਾ ਆ। ਉਹ ਇਸ ਦੇਸ਼ ਦੇ ਵਾਸੀ ਨੇ, ਕਿਸਾਨੀ ਕੋਈ ਵੱਖਰੀ ਨਹੀਂ ਹੈ। ਉਹ ਇਸ ਦੇਸ਼ ਦੇ ਵਿੱਚ ਜਿਹੜਾ ਆ ਆਪਣੀ ਗੱਲ ਕਹਿਣ ਦਾ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਆ। ਤੇ ਉਸ ਤੋਂ ਜਿਹੜੀ ਆ ਕੋਈ ਵੀ ਗਵਰਨਮੈਂਟ ਜੇ ਰੋਕਦੀ ਹੈ ਤਾਂ ਇੱਕ ਤਰ੍ਹਾਂ ਦੇ ਨਾਲ ਉਹ ਉਸੇ ਪਾਲੇ 'ਚ ਖੜਦੀ ਆ ਜਿਹੜੀ ਜਾ ਕੇ ਕਿਸਾਨੀ ਦੇ ਵਿਰੋਧ ਵਿੱਚ।
Maloud Live ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਭਵਾਨੀਗੜ੍ਹ ਦੇ ਵਿੱਚ। ਇੱਥੇ ਇਸਤਰੀ ਜਾਗਰਤੀ ਮੰਚ ਦੇ ਜਨਰਲ ਸਕੱਤਰ ਅਮਨ ਦਿਓਲ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਕੱਲ੍ਹ ਦੇ ਵਿਸ਼ੇ ਨੂੰ, ਮੁੱਦੇ ਨੂੰ ਲੈ ਕੇ, ਕਿਉਂਕਿ ਕੱਲ੍ਹ ਭਗਵੰਤ ਮਾਨ ਦੇ ਵੱਲੋਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਕੱਲ੍ਹ ਰਾਤੀ ਬੀਤੀ ਰਾਤ ਕਈ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਕਈਆਂ ਨੂੰ ਨਜ਼ਰਬੰਦ ਕੀਤਾ ਗਿਆ। ਇਸ ਬਾਬਤ ਇਸਤਰੀ ਜਾਗਰਤੀ ਮੰਚ ਦਾ ਕੀ ਕਹਿਣਾ ਤੇ ਸਾਡੇ ਨਾਲ ਅਮਨ ਦਿਓਲ ਨੇ, ਗੱਲਬਾਤ ਕਰ ਲੈਂਦੇ ਹਾਂ। ਭੈਣ, ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਇਹ ਵਰਤਾਰਾ ਜੋ ਵਾਪਰ ਰਿਹਾ ਵਾ, ਬੀਤੀ ਕੱਲ੍ਹ ਹੋਇਆ ਜਾਂ ਰਾਤ ਵੀ ਜਿਹੜਾ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਗਿਆ, ਕਿਵੇਂ ਦੇਖਦੇ ਹੋ?
ਜਦੋਂ ਆਪਾਂ ਦੇਖਦੇ ਹਾਂ ਕਿ ਜਦੋਂ ਦਿੱਲੀ ਮੋਰਚਾ ਕਿਸਾਨੀ ਜਿੱਤ ਕੇ ਆਈ ਆ ਤਾਂ ਜਿਸ ਵਿੱਚ ਲੋਕਾਂ ਦੀ ਚੇਤਨਾ ਦੇ ਵਿੱਚ ਇੱਕ ਵੱਡਾ ਵਾਧਾ ਹੋਇਆ ਤੇ ਲੋਕ ਜਿਹੜੇ ਅਕਾਲੀ ਕਾਂਗਰਸੀਆਂ ਤੋਂ ਬਹੁਤ ਜ਼ਿਆਦਾ ਅੱਕੇ ਹੋਏ ਸੀ ਤੇ ਇੱਕ ਤਰ੍ਹਾਂ ਦੇ ਨਾਲ ਉਸ ਚੇਤਨਾ ਦਾ ਲਾਹਾ ਜਿਹੜਾ ਆ ਆਮ ਆਦਮੀ ਪਾਰਟੀ ਨੂੰ ਮਿਲਿਆ।
ਜੀ,
ਤੇ ਆਮ ਆਦਮੀ ਪਾਰਟੀ ਸੱਤਾ 'ਚ ਆਈ ਤੇ ਉਸ ਸਮੇਂ ਉਹ ਇਨਕਲਾਬ ਦਾ ਨਾਅਰਾ ਲੈ ਕੇ ਆਈ ਸੀਗੀ। ਤਾਂ ਇੱਕ ਤਰ੍ਹਾਂ ਦੇ ਨਾਲ ਅਸੀਂ ਉਦੋਂ ਵੀ ਇਹ ਗੱਲ ਕਹਿੰਦੇ ਸੀ ਕਿ ਇਹ ਇੱਕ ਨਕਲੀ ਇਨਕਲਾਬੀ ਪਾਰਟੀ ਆ, ਜਦੋਂ ਕਿ ਇਹ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਹੀਂ ਕਰ ਰਹੀ ਕਿ ਜਿਹੜੀ ਇਸ ਮੁਲਕ ਦੇ ਵਿੱਚ ਕੋਈ ਵੱਖਰੀ ਚੀਜ਼ ਕਰੇ, ਬਲਕਿ ਉਹਨਾਂ ਹੀ ਨੀਤੀਆਂ ਨੂੰ, ਉਹਨਾਂ ਹੀ ਸਾਰੀ ਚੀਜ਼ ਨੂੰ ਲਾਗੂ ਕਰਨ ਵਾਲੀ ਹੈਗੀ ਆ। ਬਲਕਿ ਉਸ ਤੋਂ ਵੀ ਗਾਂਹ ਜਿੱਥੇ ਬੀਜੇਪੀ ਇਹ ਕਾਨੂੰਨ ਲਿਆਉਣ ਵਾਲੀ ਆ, ਤਾਂ ਉਹਦੀ ਹੀ ਬੀ ਟੀਮ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਅੰਦਰ ਰੂਲ ਕਰ ਰਹੀ ਹੈਗੀ ਆ।
ਜੀ
ਤੁਸੀਂ ਦੇਖੋ ਕਿ ਜਦੋਂ ਦਿੱਲੀ ਜਾਣਾ ਸੀ ਕਿਸਾਨੀ ਨੇ, ਉਸ ਵਕਤ ਭਾਜਪਾ ਨੇ ਵੱਖ-ਵੱਖ ਰੋਕਾਂ ਲਾਈਆਂ, ਹੋਰ ਸਾਰਾ ਕੁਝ ਕੀਤਾ ਤੇ ਲੋਕਾਂ ਨੂੰ ਉੱਥੇ ਪਹੁੰਚਣ ਤੋਂ ਰੋਕਿਆ।
ਜੀ
ਉਹਦਾ ਹੀ ਅੱਜ ਹਿੱਸਾ ਅਸੀਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਕਿ ਅੱਜ ਜਦੋਂ ਪੰਜਾਬ ਦੇ ਲੋਕ ਪੰਜਾਬ ਦੀ ਰਾਜਧਾਨੀ ਦੇ ਵਿੱਚ ਚੰਡੀਗੜ੍ਹ ਜਿਹੜਾ ਆ ਪ੍ਰੋਟੈਸਟ ਕਰਨਾ ਚਾਹੁੰਦਾ, ਆਪਣੀਆਂ ਮੰਗਾਂ ਨੂੰ ਲੈ ਕੇ ਕਰਨਾ ਚਾਹੁੰਦੇ ਆ, ਬਕਾਇਦਾ ਮੀਟਿੰਗ ਦੇ ਵਿੱਚ ਉਹ ਮੰਗਾਂ ਰੱਖੀਆਂ ਆ, ਤੇ ਤੁਸੀਂ ਬਹੁਤ ਮਤਲਬ ਨਾਨ ਡੈਮੋਕ੍ਰੈਟਿਕ ਵੀ ਤੇ ਇੱਕ ਤਰ੍ਹਾਂ ਦੇ ਨਾਲ ਬਹੁਤ ਹੀ ਮਿਸਸੀਰੀਅਸ ਟਾਈਪ ਦਾ ਬਿਹੇਵੀਅਰ ਕਿ ਤੁਸੀਂ ਮੀਟਿੰਗ ਅੱਧੀ ਛੱਡ ਕੇ ਕਹਿੰਦੇ ਹੋ ਕਿ ਮੈਂ ਹੁਣ ਇਹ ਮੀਟਿੰਗ ਨਹੀਂ ਕਰ ਸਕਦਾ।
ਹੂੰ ਹੂੰ
ਤਾਂ ਇੱਕ ਤਰ੍ਹਾਂ ਦੇ ਨਾਲ ਜਿਹੜੀ ਆ ਉਹ ਬਿਲਕੁਲ ਉਹਦੀ ਬੀ ਟੀਮ ਦੀ ਭੂਮਿਕਾ ਆ। ਤੇ ਜਿਸ ਤਰ੍ਹਾਂ ਦੇ ਨਾਲ ਉਹ ਕਿਸਾਨੀ ਦੇ ਵੇਖ ਰਹੇ ਆ ਆਪਾਂ ਕਿ ਉਹ ਆਗੂ ਜਿਹੜੇ ਨੇ ਉਹਨਾਂ ਨੂੰ ਰਾਤ ਤੋਂ ਜਿਹੜੇ ਆ ਕਿਸੇ ਨੂੰ ਡਿਟੇਨ ਕਰ ਰਹੇ ਆ, ਕਿਸੇ ਨੂੰ ਅਰੈਸਟ ਕਰ ਰਹੇ ਆ, ਇਸ ਨੂੰ ਰੋਕਣ ਦੇ ਲਈ, ਇਹ ਬਿਲਕੁਲ ਹੀ ਨਾਨ ਜਿਹੜਾ ਆ ਇੱਕ ਤਰ੍ਹਾਂ ਨਾਲ ਡੈਮੋਕ੍ਰੈਟਿਕ ਤਰੀਕਾ ਆ। ਉਹ ਇਸ ਦੇਸ਼ ਦੇ ਵਾਸੀ ਨੇ, ਕਿਸਾਨੀ ਕੋਈ ਵੱਖਰੀ ਨਹੀਂ ਹੈ ਤੇ ਉਹ ਇਸ ਦੇਸ਼ ਦੇ ਵਿੱਚ ਜਿਹੜਾ ਆ ਆਪਣੀ ਗੱਲ ਕਹਿਣ ਦਾ ਉਹਨਾਂ ਨੂੰ ਡੈਮੋਕ੍ਰੈਟਿਕ ਰਾਈਟ ਆ, ਤੇ ਉਸ ਤੋਂ ਜਿਹੜੀ ਆ ਕੋਈ ਵੀ ਗੌਰਮੈਂਟ ਜੇ ਰੋਕਦੀ ਹੈ ਤਾਂ ਇੱਕ ਤਰ੍ਹਾਂ ਦੇ ਨਾਲ ਉਹ ਉਸੇ ਪਾਲੇ 'ਚ ਖੜਦੀ ਆ ਜਿਹੜੀ ਜਾ ਕੇ ਕਿਸਾਨੀ ਦੇ ਵਿਰੋਧ ਵਿੱਚ ਆ, ਜਿਹੜੇ ਇਹ ਕਾਨੂੰਨ ਲਿਆ ਰਹੇ ਆ। ਇਸ ਕਰਕੇ ਅਸੀਂ ਇਹਨੂੰ ਬਿਲਕੁਲ ਗਲਤ ਮੰਨਦੇ ਆ ਤੇ ਸਾਨੂੰ ਲੱਗਦਾ ਕਿ ਉਹਨਾਂ ਦੀ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ, ਉਹਨੂੰ ਹੱਲ ਕਰਨਾ ਚਾਹੀਦਾ, ਨਾ ਕਿ ਇੱਕ ਇਸ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਬਣਾਵੇ। ਕਿਉਂਕਿ ਪੰਜਾਬ ਦੇ ਲੋਕਾਂ ਦੀ ਪਰੰਪਰਾ ਜਿਹੜੀ ਆ ਉਹ ਜੁਝਾਰੂ ਪਰੰਪਰਾ ਆ, ਤੇ ਉਹ ਕਹਿੰਦੇ ਕਿ ਜੇ ਪਿਆਰ ਨਾਲ ਮੰਗੇ ਤੇ ਉਹ ਭਾਵੇਂ ਤੁਹਾਨੂੰ ਜਿਹੜਾ ਆ ਗੁੜ ਦੀ ਗੁੱਸੇ ਨਾਲ ਮੰਗੋਗੇ ਤਾਂ ਕੁਝ ਵੀ ਨਹੀਂ ਦਊਗਾ, ਤੇ ਉੱਦਾਂ ਭਾਵੇਂ ਤੁਹਾਨੂੰ ਗੁੜ ਦੀ ਭੇਲੀ ਕੀ ਛੱਡੋ, ਤੁਹਾਨੂੰ ਗੰਨਿਆਂ ਦੇ ਖੇਤ 'ਚ ਹੀ ਲੈ ਜਾਊਗਾ।
ਹੂੰ ਹੂੰ
ਇਸ ਲਈ ਇਹ ਪੰਜਾਬੀਆਂ ਨੂੰ ਜੇ ਇਸ ਤਰ੍ਹਾਂ ਨਾਲ ਵੰਗਾਰਨਗੇ ਤਾਂ ਦੇਖੋ ਪੰਜਾਬੀ ਇਹਦਾ ਜਿਹੜਾ ਆ ਬਿਲਕੁਲ ਮੂੰਹ ਠੋਕਵਾਂ ਜਵਾਬ ਦੇਣਗੇ।
ਲੱਗਦਾ ਵੀ ਲੋਕ ਲਹਿਰ ਨੂੰ ਇਦਾਂ ਖਤਮ ਕੀਤਾ ਜਾ ਸਕਦਾ ਧੱਕੇਸ਼ਾਹੀ ਦੇ ਨਾਲ?
ਨਹੀਂ ਜੀ, ਇਹ ਕਦੇ ਵੀ ਨਹੀਂ ਹੋਇਆ। ਸਾਡੇ ਕੋਲ ਦੁਨੀਆ ਦੀ ਇਸ ਤਰ੍ਹਾਂ ਦੀਆਂ ਉਦਾਹਰਨਾਂ ਨੇ ਕਿ ਤੁਸੀਂ ਦੇਖੋ ਕਿ ਫਿਲਸਤੀਨ ਦੇ ਵਿੱਚ ਜੋ ਕੁਝ ਹੋਇਆ ਤੇ ਜਿੱਡਾ ਵੱਡਾ ਹਮਲਾ ਕੀਤਾ, ਪੂਰੀ ਦੁਨੀਆ ਦੇ ਲੋਕਾਂ ਨੇ ਜਿਹੜਾ ਆ ਫਿਲਸਤੀਨ ਦੇ ਹੱਕ 'ਚ ਆ ਕੇ ਖੜ੍ਹੇ, ਪਰ ਫਿਲਸਤੀਨ ਉਸ ਦੇ ਉੱਤੇ ਉਹਨਾਂ ਨੇ ਡਟ ਕੇ ਲੜੇ ਹੈਗੇ ਆ।
ਹੂੰ
ਤੇ ਜਿਸ ਤਰ੍ਹਾਂ ਦੇ ਨਾਲ ਨਸਲਕੁਸ਼ੀ ਕੀਤੀ ਗਈ ਆ ਉੱਥੇ, ਜੇ ਉਹ ਲੜੇ ਆ ਤਾਂ ਡੈਫੀਨੇਟਲੀ ਇੱਕ ਚੀਜ਼ ਸਮਝ ਆਉਂਦੀ ਆ ਕਿ ਜਿਹੜੀ ਲੋਕਾਂ ਦੀ ਲਹਿਰ ਉਹਨੂੰ ਇਸ ਤਰ੍ਹਾਂ ਨਾਲ ਨਹੀਂ ਖਤਮ ਕੀਤਾ ਜਾ ਸਕਦਾ। ਉਹ ਕੋਈ ਐਈਂ ਕੋਈ ਭੀੜ ਨਹੀਂ ਹੈ, ਬਲਕਿ ਕਿਸੇ ਵਿਚਾਰ ਦੇ ਉੱਤੇ ਚੱਲਣ ਵਾਲੇ ਲੋਕ ਆ। ਤੇ ਅੱਜ ਜੇ ਭਗਵੰਤ ਮਾਨ ਹੋਣੀ ਇਹ ਵਿਚਾਰ ਪਾਲ ਰਹੇ ਆ ਕਿ ਉਹ ਇਸ ਤਰ੍ਹਾਂ ਦੇ ਨਾਲ ਇਹ ਲੋਕਾਂ ਦੀਆਂ ਲਹਿਰਾਂ ਨੂੰ ਜਾਂ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਰਾਈਟਸ ਨੇ ਉਹਨਾਂ ਨੂੰ ਕੁਚਲ ਦੇਣਗੇ, ਤਾਂ ਇਹ ਬਰਦਾਸ਼ਤ ਨਹੀਂ ਹੋਊਗਾ। ਬਲਕਿ ਕਿਸਾਨੀ ਨੇ ਪਹਿਲਾਂ ਵੀ ਜਿਹੜੇ ਉਹ ਮੋਦੀ ਜਿਹੜਾ 56 ਇੰਚ ਦਾ ਸੀਨਾ ਕਹਿੰਦਾ ਸੀ ਵੀ ਮੈਂ ਨਹੀਂ ਝੁਕਦਾ, ਤਾਂ ਜੇ ਉਹਨਾਂ ਨੇ ਉੱਥੇ ਗੋਡਣੀਆਂ ਲਵਾਈਆਂ ਹੈਗੀਆਂ ਨੇ ਤਾਂ ਭਗਵੰਤ ਮਾਨ ਨੂੰ ਥੋੜ੍ਹਾ ਝਾਕਣਾ ਚਾਹੀਦਾ ਆਪਣੇ ਅੰਦਰ ਕਿ ਜਿਹੜਾ ਇਹ ਕਹਿ ਕੇ ਆਇਆ ਸੀ ਵੀ ਮੈਂ ਮੇਰੇ ਇੱਕ ਵੀ ਥਾਂ ਦੇ ਉੱਤੇ ਧਰਨਾ ਨਹੀਂ ਕਿਸੇ ਨੂੰ ਲਾਉਣਾ ਪਊਗਾ। ਤੇ ਅੱਜ ਤੁਹਾਡੇ ਕੋਲ ਇਹ ਵੀ ਆ ਕਿ ਤੁਸੀਂ ਮੀਟਿੰਗ ਵੀ ਕਰਦੇ ਹੋ ਤੇ ਉੱਤੋਂ ਇਸ ਤਰ੍ਹਾਂ ਨਾਲ ਜਤਾਉਂਦੇ ਹੋ ਵੀ ਅਸੀਂ ਕੋਈ ਅਹਿਸਾਨ ਕੀਤਾ, ਬਲਕਿ ਤੁਸੀਂ ਇਸ ਦੇਸ਼ ਦੇ ਜੇ ਇਸ ਸਟੇਟ ਦੇ ਜੇ ਤੁਸੀਂ ਮੁੱਖ ਅਹੁਦੇਦਾਰ ਹੋ ਤਾਂ ਤੁਹਾਡੀ ਡਿਊਟੀ ਬਣਦੀ ਕਿ ਤੁਸੀਂ ਲੋਕਾਂ ਦੇ ਇਸ਼ੂਜ਼ ਨੂੰ ਸੁਣੋ ਤੇ ਉਹਨਾਂ ਨੂੰ ਹੱਲ ਕਰੋ।
ਇੱਕ ਚੀਜ਼ ਹੋਰ ਬੀਤੇ ਦਿਨੀ ਤੁਸੀਂ ਦੇਖੀ ਹੋਊਗੀ ਸੋਸ਼ਲ ਮੀਡੀਆ ਦੇ ਉੱਪਰ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਤਸਕਰਾਂ ਦੇ ਉੱਪਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਕਿਤੇ ਨਾ ਕਿਤੇ ਇਹ ਡੈਮੋਕ੍ਰੇਸੀ ਦਾ ਹਿੱਸਾ ਮੰਨਦੇ ਹੋ ਜਾਂ ਡਿਕਟੇਟਰਸ਼ਿਪ ਮੰਨਦੇ ਹੋ ਇਸ ਗੱਲ ਨੂੰ ਤੁਸੀਂ?
ਦੇਖੋ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਇਹ ਮੇਰੇ ਧਿਆਨ 'ਚ ਤਾਂ ਨਹੀਂ ਹੈਗਾ, ਪਰ ਫਿਰ ਵੀ ਮੈਨੂੰ ਲੱਗਦਾ ਕਿ ਜਿਹੜੀ ਇੱਕ ਕਾਨੂੰਨੀ ਪ੍ਰਕਿਰਿਆ ਉਹਦੇ ਤਹਿਤ ਹੀ ਹੋਣਾ ਚਾਹੀਦਾ ਹੈਗਾ ਆ। ਘਰ ਢਾਣਾ, ਕਿਸੇ ਨੂੰ ਪਰਸਨਲੀ ਇਸ ਤਰੀਕੇ ਦੇ ਨਾਲ ਕਰਨਾ, ਇਹ ਵੀ ਕਿਸੇ ਤਰ੍ਹਾਂ ਨਾਲ ਠੀਕ ਨਹੀਂ। ਇਹਦਾ ਮਤਲਬ ਹੈਗਾ ਕਿ ਸਿਸਟਮ ਸਾਡਾ ਫੇਲ ਆ, ਕਿ ਜਿੱਥੇ ਸਾਨੂੰ ਸਾਡੇ ਜਿਹੜੇ ਬਾਕੀ ਸਾਰੇ ਤਰੀਕੇ ਆ ਉਹ ਫੇਲ ਹੋ ਚੁੱਕੇ ਆ ਤੇ ਹੁਣ ਅਸੀਂ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਕਾਬੂ ਕਰਨ ਲੱਗੇ ਆ, ਤਾਂ ਮੈਨੂੰ ਲੱਗਦਾ ਇਹ ਵੀ ਠੀਕ ਤਰੀਕਾ ਨਹੀਂ ਹੈਗਾ।
ਤੇ ਅਖੀਰ ਦੇ ਵਿੱਚ ਮੈਂ ਜਾਣਨਾ ਚਾਹਾਂਗਾ ਕਿ ਵਿਰੋਧੀ ਧਿਰਾਂ ਨੂੰ ਕਿਵੇਂ ਦੇਖਦੇ ਹੋ? ਜਿਹੜੀ ਵੱਖ-ਵੱਖ ਪਾਰਟੀਆਂ ਨੇ ਪੰਜਾਬ ਦੇ ਵਿੱਚ, ਵਿਰੋਧੀ ਧਿਰ ਹੈਗੀ ਆ, ਮੰਨਦੇ ਹੋ ਇਸ ਗੱਲ ਨੂੰ ਕਿ ਨਹੀਂ ਹੈਗੀ?
ਦੇਖੋ, ਵਿਰੋਧੀ ਧਿਰਾਂ ਹੈਗੀ ਆ, ਪਰ ਗੱਲ ਇਹ ਹੈਗੀ ਆ ਕਿ ਮੁੱਖ ਵਿਰੋਧੀ ਧਿਰ ਤਾਂ ਦੇਖੋ ਸੜਕਾਂ ਦੇ ਉੱਤੇ ਬੈਠੀ ਹੋਈ ਆ, ਠੀਕ ਹੈ, ਜਿਹੜੇ ਆਪਣੀ ਗੱਲ ਕਹਿ ਰਹੇ ਨੇ। ਜਿਹੜੀਆਂ ਦੂਸਰੀਆਂ ਪਾਰਟੀਆਂ, ਦੇਖੋ, ਹਰ ਕੋਈ ਇਸ ਜਿਹੜੀ ਆ ਵੋਟ ਪ੍ਰਣਾਲੀ ਦੇ ਵਿੱਚ ਸੱਤਾ ਦੇ ਵਿੱਚ ਆਉਣਾ ਚਾਹੁੰਦਾ ਤੇ ਉਹ ਉਹਨਾਂ ਕੁ ਬੋਲਦੇ ਆ ਜਿੰਨਾ ਕੁ ਉਹਨਾਂ ਨੂੰ ਲੱਗਦਾ ਕਿ ਠੀਕ ਆ। ਅਦਰਵਾਈਜ਼ ਪਾਲਿਸੀ ਦੇ ਉੱਤੇ ਜੇ ਦੇਸ਼ ਪੱਧਰ ਦੇ ਉੱਤੇ ਦੇਖਣਾ ਹੋਵੇ ਕਿ ਜਿਹੜੀਆਂ ਨੀਤੀਆਂ ਕਰਕੇ ਅੱਜ ਕਿਸਾਨੀ ਦੀ ਬੁਰੀ ਹਾਲਤ ਹੈਗੀ ਆ, ਉਹਨਾਂ ਕਿਸਾਨੀ ਦੀਆਂ ਨੀਤੀਆਂ ਦੇ ਉੱਤੇ ਜਾਂ ਹੋਰ ਨੀਤੀਆਂ ਦੇ ਉੱਤੇ ਤੇ ਇਹ ਸਾਰੀਆਂ ਪਾਰਟੀਆਂ ਇੱਕਮਤ ਹੀ ਨੇ। ਇਹਨਾਂ ਦੇ ਵਿੱਚ ਕੋਈ ਬਹੁਤਾ ਵਖਰੇਵਾਂ ਨਹੀਂ ਹੈਗਾ, ਬਲਕਿ ਹੁਣ ਤਾਂ ਐਂ ਆ ਵੀ ਇੱਕ ਸੱਤਾ 'ਚ ਆ, ਇੱਕ ਸੱਤਾ ਤੋਂ ਬਾਹਰ ਆ, ਦੂਜੇ ਉਸ ਲਈ ਜਿਹੜਾ ਆ ਉਨੇ ਕੁ ਬੋਲਦੇ ਹੈਗੇ ਆ। ਅਦਰਵਾਈਜ਼ ਫਰਕ ਤਾਂ ਵੇਖੋ ਕੋਈ ਨਹੀਂ ਹੈਗਾ। ਤੇ ਬਲਕਿ ਪਰ ਆਮ ਆਦਮੀ ਪਾਰਟੀ, ਜਿਹਨੂੰ ਲੋਕਾਂ ਨੇ ਬਹੁਤ ਉਮੀਦ ਦੇ ਨਾਲ ਇੱਥੇ ਲਿਆਂਦਾ ਸੀਗਾ ਤੇ ਜਿਹਦਾ ਹਸ਼ਰ ਅਸੀਂ ਦੇਖਿਆ ਕਿ ਦਿੱਲੀ ਦੇ ਅੰਦਰ ਉਹ ਬੁਰੀ ਤਰ੍ਹਾਂ ਦੇ ਨਾਲ ਹਾਰੇ ਆ, ਤੇ ਹੁਣ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਉਹ ਪੇਸ਼ ਆ ਰਹੇ ਨੇ ਲੋਕਾਂ ਦੇ ਨਾਲ, ਤਾਂ ਲੋਕ ਇਹਦਾ ਸਬੂਤ ਜਿਹੜਾ ਉਹਨਾਂ ਨੂੰ ਡੈਫੀਨੇਟਲੀ ਦੇਣਗੇ। ਤੇ ਇਹੋ ਜਿਹੀ ਜਿਹੜੀ RSS ਦੀ ਨਾ ਏ ਟੀਮ ਨੂੰ ਪੰਜਾਬ ਨੇ ਝੱਲਿਆ ਤੇ ਨਾ ਹੀ ਬੀ ਟੀਮ ਨੂੰ ਝੱਲਣਗੇ। ਇਹਨਾਂ ਨੂੰ, ਝਾੜੂ ਨੂੰ, ਇਹਨਾਂ ਨੂੰ ਹੀ ਸਾਫ਼ ਕੀਤਾ ਜਾਊਗਾ ਪੰਜਾਬ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ। ਤੇ ਇਹ ਸਨ ਅਮਨ ਦਿਓਲ ਇਸਤਰੀ ਜਾਗਰਤੀ ਮੰਚ ਤੋਂ, ਤੇ ਇਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਭਾਜਪਾ ਦੀ ਬੀ ਟੀਮ ਕਰਾਰ ਦਿੱਤਾ ਗਿਆ। ਹੁਣ ਵੇਖਣਾ ਇਹ ਹੋਵੇਗਾ ਕਿ ਵਿਰੋਧੀਆਂ ਦੇ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜੇ 5 ਮਾਰਚ ਨੂੰ ਜਿਹੜਾ ਧਰਨਾ ਦਿੱਤਾ ਜਾਣਾ ਚੰਡੀਗੜ੍ਹ ਦੇ ਵਿੱਚ, ਉਹਦੇ ਬਾਰੇ ਉਹਨਾਂ ਦਾ ਕੀ ਰਵੱਈਆ ਵਰਤਿਆ ਜਾਣਾ, ਕਿਉਂਕਿ ਬੀਤੀ ਕੱਲ੍ਹ ਜਿਹੜਾ ਹੈਗਾ ਆ ਉਹਨਾਂ ਦੇ ਵੱਲੋਂ ਸਾਰਥਕ ਜਿਹੜੀ ਗੱਲਬਾਤ ਆ ਉਹ ਨਹੀਂ ਕੀਤੀ ਗਈ ਸੀ। ਧੰਨਵਾਦ ਜੀ।